ਲੋ ਗਾਇਸ, ਟੀਮ ਮੰਡ ਲਈ ਹੈ ਤੇ ਹੁਣ ਕ੍ਰਿਕਟ ਸਟਾਰਟ ਕਰਨ ਲੱਗੇ ਆ। ਕੋਈ ਨਾ, ਡਰਾਈਵਿੰਗ ਲਾਇਸੈਂਸ ਹੈ ਮਾਮੇ ਦਾ, ਠੀਕ ਹੈ। ਤੇ ਜੇ ਫੋਟੋ ਆਈ, ਆ ਕੀ ਹੋ ਗਿਆ ਭਾਈ ਸਾਹਿਬ? ਮੈਂ ਬੱਲਾ ਬੱਲਾ, ਕੀ ਬਾਤ ਹੈ। ਨੇ ਨਾਲਿਆ ਇੱਥੇ ਨਹਾਤੇ ਸੀਗੇ ਤੇ ਕਿਰਤ ਉਹ ਹੋ ਗਿਆ ਆਪਦੀ ਚੱਪਲ ਲੈਣ। Yo guys, welcome back to my channel and my new video. Guys, ਅੱਜ ਦਾ ਮਾਹੌਲ ਸਾਡਾ ਜਾਣ ਦਾ ਪਿਕਨਿਕ ਵਾਲੇ ਪਾਸੇ ਤੇ ਸਾਰਾ ਟੱਬਰ ਪੂਰਾ ਤਿਆਰ ਹੋਈ ਜਾਂਦਾ ਹੈ। ਬਲਜਿੰਦਰ ਤਿਆਰ ਹੈ, ਹਰਮੀਤ ਨੇ ਬੈਟ ਫੜਿਆ ਹੋਇਆ ਹੈ, ਜਾਣ ਦੀ ਪੂਰੀ ਤਿਆਰੀ ਹੈ। ਮਾਮਾ ਵੀ ਪੂਰਾ ਰੈਡੀ ਸ਼ੈਡੀ ਹੋਇਆ ਪਿਆ। ਹੋਰ ਜੀ, ਮਾਮੇ ਵੀ ਸਾਡੀ ਤਿਆਰ ਹੈ। ਗਾਇਸ, ਬਣੇ ਰਿਹਾ ਅੱਜ ਫੁੱਲ ਇੰਟਰਸਟਿੰਗ ਔਰ Full funny vlog ਹੋਣ ਵਾਲਾ ਹੈ, ਕਿਉਂਕਿ ਪਿਕਨਿਕ ਤੇ ਚੱਲੇ ਸਾਰਾ ਟੱਬਰ, ਬਾਈਕ ਵਗੈਰਾ ਸਾਰੇ ਰੈਡੀ ਹੈ। ਓਕੇ ਗਾਇਸ, ਹੌਲੀ ਹੌਲੀ ਦੱਸਦੇ ਹਾਂ ਤੁਹਾਨੂੰ ਪੂਰੀ ਡਿਟੇਲ, ਬਣੇ ਰਿਹਾ ਜੇ ਨਾਲ ਸਾਡੇ। ਲੈ ਬਾਈ, ਇੱਧਰ ਆ, ਰੱਖ ਦੇ ਅੰਦਰ, ਠੀਕ ਹੈ। ਹੋਰ ਨਾਨੀ, ਕੀ ਹਾਲ ਹੈ? ਠੀਕ ਹੈ। ਬੋਲੇ ਸੋਹਣਿਆ। At the rate Guru Wasar Bunty vlogger, Bunty ਮਾਮਾ ਜੀ। ਭਾਈ ਸਾਹਿਬ, ਪੂਰੀ ਟੀਮ ਰੈਡੀ ਹੈ ਸਾਡੀ। ਉਹ ਦੇਖੋ, ਵਲੌਗ ਸ਼ੂਟ ਹੋ ਰਿਹਾ। ਲੋਈ
ਤੈਨੂੰ ਫਿਰ ਮੇਰੀ ਗੱਲ ਤੇ ਵਿਸ਼ਵਾਸ।
ਲੋ ਗਾਇਸ, ਤੇਲ ਵਗੈਰਾ ਪਵਾ ਕੇ ਤੇ ਹੁਣ ਤੇ ਰਸਤੇ 'ਚ ਆ ਚੁੱਕੇ ਆ। ਬਹੁਤ ਵਧੀਆ ਨਜ਼ਾਰਾ ਬਣਿਆ ਹੋਇਆ ਯਾਰ ਇੱਥੇ, ਹਲੇ ਬਾਈ ਕੋਈ ਕਰਨ ਵਾਲੀ ਆ ਲੱਗਦਾ, ਬਟ ਪੂਰੀ ਛਾਂ ਆਈ ਹੋਈ ਆ। ਅਸੀਂ ਵੀ ਪੂਰੇ ਤਿਆਰ ਸ਼ਿਆਰ ਹੋਏ ਬੈਠੇ ਆ। ਜਿਹੜਾ ਦਾ ਰਿਵਿਊ ਚੈੱਕ ਕਰੋ ਗਾਇਸ। ਲੋ ਗਾਇਸ, ਅੱਧਾ ਟੱਬਰ ਪਹੁੰਚ ਚੁੱਕਿਆ, ਬਾਕੀ ਆ ਰਹੇ ਨੇ। ਅੱਧਾ ਟੱਬਰ ਆ ਚੁੱਕਿਆ, ਅੱਧੇ ਪਿੱਛੇ ਹੈਗੇ ਨੇ। ਅਸੀਂ ਵੀ ਆ ਚੁੱਕੇ ਆ ਤੇ ਆਹ ਡੈਮ ਲੱਗਾ ਹੋਇਆ ਇੱਧਰ ਹੈ, ਫਸਲ ਸਾਰੀ ਬੀਜਣ ਵਾਲੀ ਪਈ ਹੈ। ਬਲੌਗਰਾਂ ਦਾ ਵੀ ਟੱਬਰ ਆ ਚੁੱਕਿਆ ਅੱਧਾ, ਮਾਈਕ ਸਾਰੇ ਰੈਡੀ ਨੇ। ਹੈ ਮਾਈਕ ਨਾ ਜੀ। ਗਾਇਸ, ਵੂਫਰ ਵੀ ਆਪਣਾ ਰੈਡੀ ਹੈ, ਮਾਮਾ ਵੀ ਪੂਰਾ ਰੈਡੀ ਹੈ। ਮੈਚ ਸਾਰਾ ਚੱਲ ਰਿਹਾ, ਮੈਚ ਸਟਾਰਟ ਹੋ ਰਿਹਾ, ਵਿਕਟਾਂ ਵਗੈਰਾ ਲੱਗ ਰਹੀ ਹੈ। ਬਲਜਿੰਦਰ ਆਇਆ ਹੁਣ। ਏ ਨਾ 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 ਨਾ, ਵੈਸੇ ਵਧੀਆ ਘੁਮਾਇਆ ਸੀਗਾ ਸ਼ਾਟ, ਪਰ ਵੱਜਿਆ ਨਹੀਂ, ਮਾਰਨਾ ਸੀ ਪੂਰਾ। ਲੋ ਗਾਇਸ, ਵੱਡਾ ਮਾਮਾ ਵੀ ਆ ਗਿਆ, ਸੋਨੂ ਵੀ ਆ ਗਿਆ, ਸੋਨੂ ਮਾਮਾ ਵੀ ਆ ਗਿਆ, ਟੱਬਰ ਸਾਰਾ ਆ ਗਿਆ ਸਾਡਾ। ਹੋਰ ਜੀ, ਕੀ ਹਾਲ ਹੈ? ਠੀਕ ਹੋ? ਗੇਟ ਖੋਲਤਾ ਹੈ। ਲੈ ਟੈਣ ਲੈਣ ਲੈਣ। ਹੋਰ ਕਾਕੇ, ਕੀ ਹਾਲ ਹੈ? ਅਰੇ ਮੋਟਰ ਆਣੀ ਚਲਾਣੀ ਐ, ਪਰ ਇੱਧਰ ਰੀਲਾਂ ਪਹਿਲਾਂ ਹੀ ਸ਼ੂਟ ਹੋਣ ਲੱਗ ਗਿਆ।
ਸਾਰਿਆਂ ਨੂੰ ਹੈਪੀ ਬਰਥਡੇ।
ਲੋ ਗਾਇਸ, ਟੀਮ ਵੰਡ ਲਈ ਹੈ ਤੇ ਹੁਣ ਕ੍ਰਿਕਟ ਸਟਾਰਟ ਕਰਨ ਲੱਗੇ ਆ। ਹਰਮੀਤ ਤੇ ਮੈਂ ਕੈਪਟਨ ਆ ਦੋਨੋਂ। ਹੁਣ ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ।
ਟੀਮ ਵੰਡਣ ਤੋਂ ਬਾਅਦ ਟੋਸ ਹੋ ਰਿਹਾ ਹੈ।
ਫੋਟੋ ਅਰੇ ਗਾਇਸ, ਹੁਣ ਟੋਸ ਕਰਨ ਲੱਗੇ ਆ।
ਟੋਸ ਵਾਸਤੇ ਕੋਇਨ ਦੇਖੋ,
ਕੋਈ ਨਾ ਡਰਾਈਵਿੰਗ ਲਾਇਸੈਂਸ ਹੈ ਮਾਮੇ ਦਾ, ਠੀਕ ਹੈ? ਤੇ ਜੇ ਫੋਟੋ ਆਈ ਤਾਂ ਹਰਮੀਤ ਦਾ, ਜੇ ਆ ਚੀਜ਼ ਆਈ ਤਾਂ ਫਿਰ ਮੈਂ ਜਿੱਤਿਆ।
ਪਹਿਲੀ ਵਾਰੀ ਸੋਨੇ ਦਾ ਕੋਇਨ ਹੈ, ਉਛਾਲ ਰਹੇ ਹੈ। ਉਹ ਗਿਆ ਬਈ, ਜਿੱਤ ਗਏ ਬਈ।
ਲੈ ਬਈ, ਜਿੱਤ ਗਏ। ਪਿਓ ਪੁੱਤਰ ਇੱਕ ਪਾਸੇ ਆ ਤੇ ਇੱਧਰ ਹੁਣ ਪੂਰੀ ਟੀਮ ਆਂਦੀ ਆ। ਟੋਸ ਮੈਂ ਜਿੱਤ ਗਏ ਵੀ ਤੁਸੀਂ ਦੇਖਿਆ, ਟੋਸ ਵਾਲਾ ਕੋਇਨ ਵੀ ਬਹੁਤ ਵਧੀਆ ਸੀਗਾ। ਕਿਰਤ ਵੀ ਬੋਲਿੰਗ ਵਾਲੇ ਪਾਸੇ ਹੀ ਆ। ਚੱਲ ਇੱਧਰ, ਚੱਲ ਚੱਲ ਆਇਆ ਮਾਮੇ, ਇੱਧਰ ਹੀ ਨਹੀਂ ਆ ਤੁਸੀਂ। ਓਕੇ ਗਾਇਸ, ਹੌਲੀ ਹੌਲੀ ਤੁਹਾਨੂੰ ਦਿਖਾਵਾਂ ਕੀ ਕਰ ਰਿਹਾ, ਕਿਵੇਂ ਨਹੀਂ ਖੇਡ ਰਿਹਾ। ਲੋ ਗਾਇਸ, ਖੇਤ ਮਾਂ ਚੱਲੇ ਆ ਹੁਣ, ਪਾਣੀ ਦੀ ਵਾਰੀ ਆ ਆਪਣੀ, ਪਾਣੀ ਲਾਣ ਚੱਲੇ ਆ। ਲੋ ਜੀ, ਪਿੱਚ ਸਾਫ਼ ਹੋ ਰਹੀ ਹੈ ਉੱਪਰ ਉੱਪਰੋਂ।
ਜਾ ਮਰਜ਼ੀ ਕਰ ਲਓ।
ਬੋਲ ਜੀ, ਆਇਓ ਤੁਸੀਂ ਮੇਰੀ ਤਰਫ ਆਇਓ, ਆਇਓ ਇੱਧਰ ਆਇਓ। ਓਵਰ ਅੱਠ ਓਵਰ ਦਾ ਮੈਚ ਹੈ। ਪਹਿਲਾ ਓਵਰ ਤੁਸੀਂ ਕਰਾ ਰਹੇ ਹੋ, ਠੀਕ ਹੈ। ਤੇ ਇੱਧਰ ਪਹਿਲੀ ਬੈਟਿੰਗ ਆਇਆ ਆਪਣੇ ਉਧਰ ਗੋਪੀ ਮਾਮਾ ਪਹਿਲੀ ਬੈਟਿੰਗ ਆਇਆ। ਹਰ ਪੂਰੀ ਰੀਝ ਲਾ ਕੇ ਖੇਡਣਾ ਹੈ, ਰਨ ਮਾਰਨੇ ਆ, ਠੀਕ ਹੈ?
ਓਕੇ ਬਾਈ, ਓਕੇ ਓਕੇ ਓਕੇ।
ਓ ਮੇਰੀ ਗੱਲ ਸੁਣ,
ਭੌਂਕ ਲਾ।
ਸਹੀ ਖੇਡਣੀ ਤੂੰ, ਸੱਚ ਉਹਨਾਂ ਦੀ ਤਰਫ ਹੈ, ਗਲਤ ਖੇਡਣਾ, ਠੀਕ ਹੈ? ਮਾਮਾ ਫੋਨ ਰੱਖ ਦੋ ਹੁਣ, ਠੀਕ ਹੈ? ਹੁਣ ਤਿਆਰ ਰਿਹਾ ਜੇ। ਪੰਜ ਬੋਲਾਂ ਖਾਲੀ ਟਪਾਈਆਂ, ਲਾਸਟਲੀ ਬੋਲ ਤੇ ਛੱਕਾ ਮਾਰਿਆ, ਠੀਕ ਹੈ?
ਵਾਹ ਵੀ ਵਾਹ,
ਹੁਣ ਬੰਟੀ ਮਾਮਾ ਆਇਆ ਬੈਟਿੰਗ ਤੇ ਤੇ ਬਲਜਿੰਦਰ ਆਇਆ ਬੋਲਿੰਗ ਤੇ। ਪਹਿਲੀ ਬਾਲ ਵਾਈਡ ਆ ਭਾਈ।
ਵਾਹ ਵੀ ਵਾਹ। ਹੈਲੋ ਟੋਨੀ, ਤੂੰ ਫੋਨ ਨਹੀਂ ਚੱਕਿਆ ਸੀਗਾ ਉਹਨਾਂ ਦਾ? ਇੰਡੀਆ ਵਾਲਾ ਦਾ ਫੋਨ ਨਹੀਂ ਚੱਕਿਆ? ਉਹ ਆ ਜਿੰਮੂ ਬੁਲਾ।
ਸ਼ਾਬਾਸ਼ ਸਿਮਰ, ਸਿਮਰ, ਭੱਜੋ ਭੱਜੋ ਭੱਜੋ। ਅਰੇ ਨਹੀਂ ਹੋਇਆ। ਪੂਰੀ ਜਣੇ ਆ ਚੁੱਕੇ ਨੇ, ਮੇਰਾ ਹੋਰ ਪਲੇਅਰ ਆ ਗਏ ਨੇ ਇੱਕ।
ਓ ਨੋ ਬੋਲੇ।
ਨੋ ਬਾਲ ਹੈ ਭਾਈ, ਨੋ ਬਾਲ ਹੈ। ਇੱਕ ਹੋਰ ਵਿਕਟ ਉੱਡ ਗਈ। ਹੁਣ ਕਿੰਨਾ ਵੱਡਾ ਮਾਮਾ ਆਇਆ, ਹੁਣ ਦੇਖਦੇ ਆ। ਏ ਪਹਿਲੀ ਬਾਲ ਤੇ ਆਊਟ ਭਾਈ ਸਾਹਿਬ, ਆ ਕੀ ਹੋ ਗਿਆ ਭਾਈ ਸਾਹਿਬ? ਮੈਂ ਗਿਆ, ਹਾਏ ਓਏ। ਚੱਲ ਸ਼ੁਕਰ ਹੈ ਜੁਗਨੂ ਮਾਸੜ ਆਇਆ ਹੁਣ। ਲੋ ਗਾਇਸ, ਹੁਣ ਮੈਂ ਆਇਆ ਬੈਟਿੰਗ ਤੇ, ਹੁਣ ਦੱਸਦੇ ਆ ਇਹਨਾਂ ਨੂੰ ਕੀ ਜਵਾਬ ਦੇਣਾ ਆਪਾਂ। ਲੈ ਮਾਮਾ ਜੀ, ਵਲੌਗ ਬਣਾਓ,
ਲਓ ਜੀ ਬੈਟਿੰਗ। ਓ ਬਚ ਗਿਆ ਬਾਈ ਓਏ।
ਬਣਾਓ ਕਲਿੱਪਾਂ ਕਲਿੱਪਾਂ।
ਵਾਈ।
ਗਾਇਸ, ਬਾਵਨ ਰਨ ਦਾ ਟਾਰਗੇਟ ਦਿੱਤਾ ਹੈ ਤੇ ਹੁਣ ਉਹਨਾਂ ਦੀ ਬੈਟਿੰਗ ਹੈ ਤੇ ਸਾਡੀ ਬੋਲਿੰਗ ਹੈ। ਹੁਣ ਅਸੀਂ ਦੇਖਦੇ ਹਾਂ ਸਾਡੀ ਬੋਲਿੰਗ ਕਿਹਦਾ। ਜੋਗੁਰ ਮਾਸੜ ਵੀ ਸਾਡੇ ਨਾਲ ਹੀ ਹੈ। ਦੇਖਦੇ ਹਾਂ ਕੀ ਪਤਾ। ਚਮਨ ਠੀਕ ਹੈ? ਕੰਡਾਤੀ ਆਲ ਕਰਕੇ ਜਿੱਤ ਗਏ।
ਮੈਂ ਵੀ ਵਿਕਟ ਲੈ ਗਿਆ ਓਏ, ਵਿਕਟ ਲੈ ਗਏ।
ਮੈਚ ਜਿੱਤਿਆ, ਵਿਕਟਾਂ ਲਿੱਤੀਆਂ ਲਾਸਟ 'ਚ, ਸਾਰੀਆਂ ਵਿਕਟਾਂ ਗਈਆਂ।
ਹਾਂ।
ਲਾ ਲਓ, ਆਇਓ, ਸਿੰਗਲ ਵਿਕਟ ਲਾ ਲਓ।
ਸੁੱਖੂ ਆਪਣਾ ਦੀ।
ਲੋ ਜੀ, ਖਾਣ ਪੀਣ ਦਾ ਸਮਾਨ ਤਿਆਰ ਹੋ ਰਿਹਾ ਹੈ। ਲੋ ਗਾਇਸ, ਟਿਊਬਵੈਲ ਚਾਲੂ ਕਰਨ ਲੱਗੇ ਆ।
ਨਹਿਰ ਤੇ ਜਾਵਾਂਗੇ।
ਇਹ ਜਰਾ ਚੱਲਣਾ ਹੀ ਨਹੀਂ ਯਾਰ ਪੂਰਾ।
ਛੱਡ ਗਈ, ਛੱਡ ਗਈ। ਅਜੇ ਪਾ ਤਾਂ ਲੋ, ਦੋ ਬਾਲਟੀਆਂ ਪਾਈਆਂ,
ਕਿੰਨੀਆਂ ਬਾਲਟੀਆਂ ਪੈਣਗੀਆਂ?
ਸੱਤ ਅੱਠ ਬਾਲਟੀਆਂ ਪੈਣੀਆਂ।
ਕੁਲਵਾਨੀ ਗਏ।
ਪਾਓ ਪਾਓ, ਜਿੰਨੀਆਂ ਬਾਲਟੀਆਂ ਪੈਂਦੀਆਂ। ਬੜੀਆ ਵਧੀਆ ਵਧੀਆ, ਪਾਈਓ ਪਾਈਓ।
ਫੋਨ ਲੈ ਕੇ ਆਉਂਦਾ।
ਯਾਰ, ਬਾਲਟੀ ਨਾਲ ਹੀ ਭਰ ਲਓ ਆ ਤਾਂ
ਇੱਧਰ ਨਹੀਂ, ਉੱਧਰ ਨਹੀਂ, ਉੱਧਰ ਨਹੀਂ ਬੇਟਾ, ਉੱਧਰ ਨਹੀਂ ਜਾਣਾ।
ਅੱਧਾ ਪਾਣੀ ਬਾਹਰ ਡੁੱਲ ਰਿਹਾ।
ਬਾਲਟੀ।
ਮੈਂ ਤਾਂ ਹੀ ਇੱਥੇ ਖੜਾ ਵੀ ਉੱਧਰ ਨਹੀਂ ਜਾਣ ਦੇਣਾ ਵੀ ਆਪਾਂ ਨਹੀਂ।
ਕੀ ਹਾਲ ਏ? ਠੀਕ ਹੋ? ਆਈ ਚੱਲ ਗਿਆ। ਕਿੰਨਾ ਨਮਕ ਆ ਰਿਹਾ ਯਾਰ, ਪਾਣੀ ਬਹੁਤ ਗੰਦਾ ਹੈ। ਸਾਰੇ ਖੁਸ਼ ਹੋ ਗਏ ਨੇ, ਚੱਲ ਪਿਆ ਜਦੋਂ।
ਆ ਗਿਆ ਸਾਹਿਬ, ਆ ਗਿਆ।
ਭਾਈ ਸਾਹਿਬ, ਆਨੰਦ ਹੈ ਪੂਰਾ। ਹੁਣ ਕਰਾਂਗੇ ਨਾ ਵੀ।
ਲਓ ਜੀ, ਆ ਗਿਆ ਪਾਣੀ। ਓਏ ਪ੍ਰਦੀਪ ਦੇ ਮੁੰਡਿਆ, ਓਏ ਇੱਧਰ ਆਇਆ ਤੂੰ।
ਇਧਰੋਂ ਫੜ ਕੇ ਉਹ ਆਰਾਮ ਨਾਲ ਥੋੜਾ ਓਏ ਭਰ ਲਓ ਪਹਿਲਾਂ, ਉਹ ਭਰ ਲਓ ਵੀ। ਸ਼ਾਵਾ ਕਿਰਤ, ਸ਼ਾਵਾ, ਬਹੁਤ ਵਧੀਆ, ਬਹੁਤ ਵਧੀਆ ਕਿਰਤ।
ਪਰਮ ਦੀ, ਪਰਮ ਦੀ ਇੱਕ ਵਾਰੀ ਚੰਗੀ ਤਰ੍ਹਾਂ ਪਾਣੀ ਨਿਕਲ ਜਾਏਗਾ।
ਭਰਨ ਦੇ, ਭਰਨ ਦੇ।
ਥੋੜਾ ਥੱਲੇ ਕਰ ਦੇ, ਹੋਰ ਥੱਲੇ ਕਰ।
ਓਏ ਨਹੀਂ ਨਹੀਂ, ਬੰਦ ਓਏ, ਨਾ ਨਾ ਨਾ, ਬਸ ਜ਼ਿਆਦਾ ਨਹੀਂ।
ਬਹੁਤ ਵਧੀਆ, ਸਹੀ ਹੈ।
ਲੋ ਜੀ।
ਸੋਨੂ ਮਾਮੇ ਨੇ ਵੀ ਕੱਪੜੇ ਚੇਂਜ ਕਰ ਲੈਣੇ। ਸਹੀ ਬਤਾ ਰਹਾ ਹੂੰ, ਝੂਠ ਕੋ ਨਹੀਂ ਬੋਲੂੰ ਮੈਂ। ਟੈਣ ਨੈਣ ਨੈਣ ਵਾਹ, ਇੱਧਰ ਸਾਰੇ ਨਾਨ ਵੀ ਲੱਗ ਗਏ ਨੇ ਇਹਨਾਂ ਦਾ। ਸਹੀ ਹੈ, ਇੱਥੇ ਪੂਰੇ ਆ ਜਾਂਦੇ ਸਾਰੇ। ਆਏ ਹਾਏ, ਚੱਲ ਫਿਰ। ਏ ਆਹ ਡਾਈ ਮਾਰਤੀ ਨਾਲਾ।
ਨਾਲੋਂ ਨਾਲੋਂ ਸਾਰੇ ਨਾਲੋਂ।
ਤੈਨੂੰ ਕੀ ਹੋਏ?
ਓਏ ਲੈ ਲੂ।
ਪਤਾ ਕਿੰਨਾ ਆਨੰਦ ਆ ਇੱਥੇ।
ਕਰੀ ਕਾਕੇ, ਉਵੇਂ ਕਰੀ ਚੱਪਲ ਨਾਲ। ਲੈ ਬਈ, ਮਨਵੀਰ ਵੀ ਆ ਗਿਆ। ਬੜਾ ਪਾਣੀ ਭਰ ਰਹੇ ਨੇ। ਕਿੱਥੇ ਪਾਣੀ ਭਰ ਰਹੇ ਤੁਸੀਂ? ਨਹਿਰ ਚ ਕੀ ਖਾਲੇ ਚ? ਹਾਂ, ਉਹ ਪਹਿਲਾਂ ਉਹ ਕਰਨਾ, ਰੋਟੀ ਖਾਣੀ ਹੈ ਪਹਿਲਾਂ। ਉਹ ਐਵੇਂ ਰੱਖ ਦੋ ਨਾ, ਸਾਰਾ ਪਾਣੀ ਹੋ ਜਾਊਗਾ ਸਾਫ਼।
ਕੋਈ ਗੱਲ ਨਹੀਂ, ਜਾਨ ਦੇ ਕਿਉਂ।
ਚੱਲ ਕਾਕੇ ਬੈਠ, ਬੱਕਰਾ ਲਾ ਦੇ ਕਿਤੇ।
ਓਏ, ਗੰਦਾ ਪਾਣੀ ਇਹਨੂੰ ਨਿਕਲ ਲੈਣ ਦੇ ਯਾਰ ਪ੍ਰਦੀਪ।
ਉਧਰ ਸਾਰੇ ਨਹਾਈ ਜਾਂਦੇ ਆ, ਤੁਸੀਂ ਇੱਥੇ ਮਿੱਟੀ ਨਾਲ ਖੇਡੀ ਜਾਂਦੇ ਜੋ।
ਹਾਂਜੀ, ਮੈਂ ਤੁਹਾਡੀ ਵੀਡੀਓ ਵੇਖਣਾ।
ਹਾਂ,
ਹਾਂ, ਮੈਂ ਤੁਹਾਡੀ ਚੈਲੰਜ ਵਾਲੀ ਵੀਡੀਓ ਅੱਛੀ ਲੱਗੀ। ਅਰੇ ਮੈਨੂੰ ਤੁਹਾਡੀ ਉਹ ਵਾਲੀ ਵੀਡੀਓ ਅੱਛੀ ਲੱਗੀ ਜਿੰਦੇ ਚ ਤੁਸੀਂ ਉਹ ਬੈਲੂਨ ਵਾਲਾ ਕੀਤਾ ਸੀ ਨਾ, ਉਹ ਵਾਲਾ ਚੈਲੰਜ, ਬੋਟਲ ਫਲਿੱਪ ਕਰਕੇ ਬੈਲੂਨ ਨੂੰ ਨਾ।
ਕਿਹੜੀ? ਕਿਹੜਾ ਬੈਲੂਨ ਵਾਲਾ? ਅੱਛਾ, ਆ ਵੇ ਲੱਗੇ।
ਹਾਂ।
ਚੱਲ ਖੇਡੋ ਫਿਰ, ਖੇਡੋ ਖੇਡੋ ਖੇਡੋ।
ਇਹਦੀ ਮੇਨ ਪਰਫਾਰਮੈਂਸ ਵਧੀਆ ਜਿਹੜਾ ਨਾ।
ਉਹ ਬਸ, ਖਾਣ ਪੀਣ ਵਾਲਾ ਸਮਾਨ ਤਿਆਰ ਹੋ ਰਿਹਾ ਹੈ, ਲੰਚ ਸਾਡਾ ਤਿਆਰ ਹੋ ਰਿਹਾ ਹੈ। ਰੀਟਾ ਮਾਮੀ ਸਾਰੇ ਤਿਆਰ ਕਰ ਰਹੀ ਹੈ। ਹਾਂ, ਸੋਨੂ ਸਰ, ਸੋਨੂ ਮਾਮੇ ਦੇ। ਠੀਕ ਹੈ। ਇਹਨੇ ਸਬਜ਼ੀ ਦੀ ਸੇਵਾ ਫੜੀ ਅੱਜ ਤੇ ਛੋਟੀ ਮਾਮੀ ਨੇ ਸਲਾਦ ਦੀ ਸੇਵਾ ਫੜੀ ਅੱਜ। ਖਾਣ ਪੀਣ ਵਾਲਾ ਕੰਮ ਸਾਰਾ ਸਟਾਰਟ ਹੈ ਜੀ। ਮਾਮੀ ਹੱਥ, ਨਾਨੀ ਹੱਥ ਕੀ ਵਜਾਏ ਜੇ? ਸ਼ਾਬਾਸ਼। ਸਾਰੀ ਸੰਗਤ ਬੈਠੀ ਹੋਈ ਹੈ, ਅੱਧੇ ਟਿਊਬਵੈਲ ਤੇ ਨਿਆਰੇ ਆ। ਤੇ ਹੁਣ ਆਪਾਂ ਵੀ ਕਿਤੇ ਕੰਮ ਜਾਂਦੇ ਆ। ਇੱਕ ਹੋਰ ਮਾਸੀ ਹੈਗੀ, ਉਹਨਾਂ ਨੂੰ ਲੈ ਕੇ ਆਉਣਾ। ਪ੍ਰਦੀਪ ਮਾਮਾ ਨਹਾ ਕੇ ਆ ਗਿਆ। ਗਾਈਸ, ਹੁਣ ਮੈਂ ਜਾਣਾ ਸੋਨੂ ਮਾਮੇ ਦੇ ਸਹੁਰਿਆਂ ਦੇ ਕੋਲ, ਠੀਕ ਹੈ। ਕੀ ਚੱਲਣ ਡਿਆ ਹੈ? ਬੱਲਾ ਬੱਲਾ, ਕੀ ਬਾਤ ਹੈ! ਕਿਆ ਆ ਜਵਾਕ ਸੰਭਲਣ ਵਾਲੇ ਕੰਮ ਪਹਿਲਾਂ ਕਰਨੇ ਆ। ਇਹ ਉਹ ਸਕੂਲ ਹੈ ਜਿੱਥੇ ਮੈਂ ਪੜ੍ਹਿਆ ਹੋਇਆ। ਬਈ ਸਵਾਰੀ ਚੱਕ ਲਈ ਹੈ ਰਾਹ ਚੋਂ ਤੇ ਹੁਣ ਵਾਪਸ ਜਾ ਰਹੇ ਹਾਂ ਉਹੀ ਲੋਕੇਸ਼ਨ ਤੇ। ਆਪਣੇ ਨਾਲ ਹੀ ਹੈ। ਲੰਚ ਟਾਈਮ ਚਾਲੂ ਹੈ ਜੀ। ਪੂੜੀਆਂ, ਛੋਲੇ, ਪਰੌਂਠੀਆਂ, ਸੁੱਕੀ ਸਬਜ਼ੀ ਕੀ ਹੈ? ਆਲੂ, ਆਲੂ ਮਿਕਸ ਹੈ। ਸਾਰਿਆਂ ਨੇ ਦੂਜਿਆਂ ਨੂੰ ਛਕਾ ਕੇ ਹੁਣ ਆਪ ਖਾਣ ਬੈਠੇ ਨੇ ਸਾਰੇ।
ਹੂ ਚਸ਼ਮਾ ਨਵਾਂ ਲਿਆਂਦਾ ਕਿ ਸਵੇਰ ਦਾ ਲਾਇਆ ਹੀ ਨਹੀਂ?
ਟੇਡਾ।
ਸੋ ਗਾਇਸ, ਹੁਣ ਚੱਲੇ ਆ ਨਹਿਰ ਤੇ। ਕੀ ਹੋਇਆ ਜੀ? ਪਾਣੀ ਬੜਾ ਡੂੰਘਾ ਮੈਨੂੰ ਲੱਗਦਾ ਯਾਰ। ਆਡੀਅੰਸ ਨੂੰ ਖੜਾ ਕੇ ਦਿਖਾਈ।
ਮਾਇਆ ਮੇਰੇ ਤੋਂ ਡਰਦੇ ਰੋੜੀ ਜਾਂਦਾ, ਸਿੱਧਾ ਖਲੋ ਇੱਥੇ।
ਲੈ ਏ ਦੋ ਇੱਕ ਦੋ ਤਿੰਨ ਗੋ। ਆ ਕੀ ਸੀ ਨਾ, ਮਜ਼ਾ ਨਹੀਂ ਆਇਆ। ਹਾਂ ਚੱਲ ਜੱਬੂ।
ਇੱਕ ਮਿੰਟ ਰੋਕਾ, ਆਪਾਂ ਦੋਨੋਂ ਹੋਣੇ ਆ। ਉਹ ਰੋਕਿਆ, ਦੋਨੋਂ ਹੋਵਾਂਗੇ।
ਇੱਕ ਦੋ ਤਿੰਨ।
ਇੱਥੇ ਕੋਦਾ
ਆ ਫਿਰ ਵੀ ਠੀਕ ਸੀ ਥੋੜਾ।
ਚੱਲ।
ਚੱਲ
ਆਪੋਜ਼ਿਟ ਜਾ, ਆਪੋਜ਼ਿਟ ਪਾਣੀ ਦੇ ਆਪੋਜ਼ਿਟ ਜਾ, ਆਪੋਜ਼ਿਟ ਪੈਰ।
ਚੱਲ, ਡੁੱਬ ਗਿਆ ਕੰਜਰ।
ਅਰੇ ਬਸ ਬਸ, ਇਹਨਾਂ ਨਾ ਜਾ।
ਆ ਖੇਡਣ ਹੀ ਲੱਗ ਗਿਆ।
ਅਰੇ ਕੋਈ ਨਹੀਂ ਕਾਕਾ, ਛੱਡ ਦੇ, ਮੈਂ ਆਈ ਜਾਂਦਾ। ਹੁਣ ਛੱਡ ਦੇ, ਮੈਂ ਆ ਗਿਆ। ਛੱਡ ਦੇ।
ਅਲੇ ਬੈਕ ਸਾਈਡ ਦਾ ਚੁੱਕੂ।
ਆ ਮੈਂ ਆਈ ਜਾਂਦਾ, ਛੱਡ ਦੇ। ਉਹ ਚੱਪਲ ਵੇਖੀ ਯਾਰ, ਫੜੀ।
ਫੜ ਲਾ, ਫੜ ਲਾ, ਕੋਈ ਨਾ।
ਓਏ ਚੱਪਲ ਗੁੱਜੂ।
ਚੱਲ
ਮੈਂ ਇਧਰੋਂ ਮਾਰ। ਕੋਈ ਨਹੀਂ, ਹੋਰ ਮੀਤ ਹੈਗਾ, ਟੈਨਸ਼ਨ ਨਾ ਲੈ। ਨਾਲਾ ਐਵੇਂ ਐਵੇਂ ਥੱਲੇ ਹੋਇਆ, ਕੁਛ ਨਹੀਂ ਹੁੰਦਾ, ਮੈਂ ਡਰ ਨਾ। ਅਰੇ ਡਰ ਇੱਕ ਐ ਦੋਨੋਂ ਉਦਾਂ ਹੈ।
ਦੋਨੋਂ ਇਕੱਠੇ ਦੋ, ਪਾਣੀ ਬਾਹਰ ਕੱਢ ਦੋ।
ਅਰੇ ਪਾਗਲ।
ਇੱਕ ਦੋ ਤਿੰਨ।
ਉਧਰ।
ਇੱਕ ਦੋ ਤਿੰਨ।
ਅਰੇ ਕੁੱਦਾ ਹੀ ਨਹੀਂ ਪਿਆ।
ਚੱਲੋ ਯਾਰ, ਇੰਨਾ ਟਾਈਮ ਲਾਈ ਜਾਂਦੇ ਜੇ।
ਇੱਕ ਦੋ ਤਿੰਨ।
ਆ ਕੀ ਸੀ ਕਰਤੇ ਯਾਰ?
ਪਿੱਛੇ ਗੁੱਦੇ ਆ ਕਿਤੋਂ ਹੈਗੀ।
ਚੱਲ
ਗੋਡੇ ਚਲਾਵੇਂਗਾ ਉਹ ਅੱਗੇ ਟੁਰ ਕੇ ਚੱਲੋ।
ਛੱਡ ਦੇ ਜਵਾਕ ਨੂੰ, ਆਪੇ ਤੈਰ ਲੇਗਾ।
ਨਾ ਵੱਡੀ ਨਾ ਰਿਹਾ।
ਤੇ ਪਾਣੇ ਡਾਇਆ ਮਾਰ ਮਾਰ ਅੱਧੀ ਹੋ ਗਿਆ। ਹਰਮੀਤ ਕਿੱਧਰ ਗਿਆ ਹੋਇਆ ਸੀ?
ਨਾ ਨਾ ਬਸ।
ਹੁਣ ਵਾਰੀ ਆ ਸਾਡੀ ਜਾਣ ਦੀ, ਠੀਕ ਹੈ? ਹੁਣ ਵੇਖਦੇ ਆ ਕੀ ਬਣਦਾ। ਚੱਲ ਕਿਰਤ, ਪਹਿਲਾਂ ਤੂੰ ਜਾਏਗਾ।
ਅਸੀਂ ਦੋ ਆਪਾਂ ਦੋਨੋਂ ਜਾਵਾਂਗੇ ਇਕੱਠੇ ਨਾਲ।
ਚੱਲ ਠੀਕ ਹੈ, ਪਹਿਲਾਂ ਤੂੰ ਜਾ।
ਚੱਲ ओ भाई, पानी बहुत ज्यादा बहाव है पानी का। ਮਾਹੌਲ ਪੂਰਾ ਬੇਬੀ, ਹਾਏ ਬੇਬੀ।
ਓ ਚੱਪਲ ਗਈ ਓਏ, ਚੱਪਲ ਗਈ ਓਏ।
ਇਹ ਕਰੀ ਜਾਂਦਾ ਈ।
ਮਾਹੌਲ ਪੂਰਾ ਬੇਬੀ ਬੇਬੀ।
ਪਿੱਛੋਂ ਦਾ ਤਰਵਾ ਨਿਕਲ ਗਿਆ, ਨਹਿਰ ਪਾਣੀ ਚ ਗਿਆ।
ਹਾਂ, ਨਦੀਸ਼ ਭਾਈ ਕੋਈ ਫੋਨ ਦਿਖਾ।
ਉਹ ਗਿੱਲਾ ਹੋ ਗਿਆ ਸਾਰਾ।
ਮਾਹੌਲ ਪੂਰਾ ਬੇਬੀ ਬੇਬੀ।
ਬੰਦ ਕਰਕੇ ਉੱਥੇ ਰੱਖ ਦੇ।
ਗਾਇਸ ਦੇਖੋ, ਅਸੀਂ ਆ ਚੁੱਕੇ ਹਾਂ ਅੱਜ ਨਹਿਰ ਤੇ।
ਫੋਨ ਬੰਦ ਕਰਕੇ ਰੱਖ ਦੇ ਹੁਣ, ਬਸ ਕਰ ਭਰਾਵਾ, ਫੋਨ ਗਿੱਲਾ ਨਾ ਹੋ ਜਾਏ। ਇਹਨੇ ਨਹਾ ਲਿਆ, ਇੱਥੇ ਨਹਾਤੇ ਸੀਗੇ ਤੇ ਕਿਰਤ ਉਹ ਹੋ ਗਿਆ ਆਪਦੀ ਚੱਪਲ ਲੈਣ। ਚੱਪਲ ਵੇਲੀ ਨਾ ਉੱਤੇ ਨਾਲ ਹੀ ਰੇੜ ਗਈ ਚੱਪਲ। ਕ੍ਰਿਕਟ ਖੇਡ ਰਿਹਾ ਤੇ ਕਲੈਣਿਆ। ਚਲੋ ਚਲੀਏ। ਕੀ ਗੱਲ ਪਿੰਡ ਦੀ ਚਾਹ ਭਾਈ ਸਾਹਿਬ। ਇਹ ਤੇ ਹੁਣ ਮਸ਼ੋਸ਼ੇ ਆਏ ਨੇ, ਸਮੋਸੇ ਆਏ ਨੇ ਹੁਣ।
ਆਰਡਰ ਦਾ ਹੈਗਾ ਆਪਣਾ ਆਰਡਰ।
ਓ ਗਾਇਸ, ਆਈ ਚਾਹ ਪੀ ਲਓ। ਉਹ ਐਸਾ ਕਾਣਾ ਖੇਡਦੇ ਪਏ ਇੱਥੇ। ਉਹ ਡਿੱਗ ਗਿਆ।
Hello guys,
ਹਾਂ
please subscribe and like also.
ਹਾਂ ਓਏ। ਲੋ ਗਾਇਸ, ਨਹਾ ਵੀ ਲਿੱਤਾ, ਨਹਿਰ ਤੇ ਵੀ ਨਹਾ ਆਇਆ, ਖਾਣਾ ਪੀਣਾ ਵੀ ਹੋ ਗਿਆ ਸਾਰਾ ਤੇ ਚਾਹ ਵਗੈਰਾ, ਸਮੋਸੇ ਵਗੈਰਾ ਸਭ ਕੁਝ ਛਕ ਲਏ ਨੇ ਤੇ ਹੁਣ ਤਿਆਰੀ ਥੋੜੀ ਜਾਣ ਦੀ ਹੋ ਰਹੀ ਹੈ। ਇੱਧਰ ਮੀਟਿੰਗ ਚੱਲ ਰਹੀ ਹੈ ਇਹਨਾਂ ਦੇ ਅਗਲੇ ਪ੍ਰੋਗਰਾਮ ਦੀ। ਏ ਆ ਬਚ ਗਿਆ ਮੈਂ। ਤੇ ਉਧਰ ਵੀ ਵਲੌਗ ਬਣ ਰਿਹਾ ਹੈ ਤੇ ਬੱਚੇ ਹਜੇ ਵੀ ਉਹਨਾਂ ਚ ਇੰਨੀ ਫੁਰਤੀ ਹੈਗੀ ਹੈ ਕਿ ਅਸੀਂ ਖੇਡ ਲਈਏ, ਬਟ ਮੇਰੇ 'ਚ ਇੰਨੀ ਫੁਰਤੀ ਹੈ ਨਹੀਂ ਕਿ ਹੁਣ ਮੈਂ ਖੇਡ ਲੂੰ, ਕਿਉਂਕਿ ਯਾਰ ਬਹੁਤ ਜ਼ਿਆਦਾ ਥੱਕ ਗਿਆ। ਤੇ ਅੱਧੇ ਸਾਡੇ ਉਹ ਬੈਠੇ ਹੋਏ ਤੇ ਕਾ ਵੇਖ ਲਓ, ਤੈਨੂੰ ਕਾਲਾ ਚਸ਼ਮਾ ਨਾ, ਤੂੰ ਹੀ ਖਾ ਬਸ, ਠੀਕ ਹੈ।
Hello guys, samosa ਖਾਓਗੇ?
ਤੇ ਮੌਸਮ ਵੀ ਅੱਜ ਬੜਾ ਸਾਥ ਦਿੱਤਾ ਮੌਸਮ ਨੇ, ਬਹੁਤ ਵਧੀਆ ਮੌਸਮ ਹੋਇਆ ਪਿਆ, ਪੂਰੀ ਛਾਂ ਔਰ ਪੂਰੀ ਠੰਡੀ ਹਵਾ ਚੱਲ ਰਹੀ ਹੈ ਅੱਜ, ਬਹੁਤ ਆਨੰਦ ਆਇਆ। ਵੱਟਾਂ ਤੇ ਚੱਲਣ ਦਾ ਵੀ ਆਨੰਦ ਹੋ ਰਹੀ ਹੈ ਬਾਈ ਜੀ। ਜਿਨ੍ਹਾਂ ਜਿਨ੍ਹਾਂ ਕੋਲ ਪੈਲੀ ਹੈ, ਖੇਤ ਵਗੈਰਾ ਹੈਗੇ ਆ, ਉਹਨਾਂ ਨੂੰ ਇਹੀ ਹੈ ਕਿ ਆਇਆ ਕਰੋ, ਆਪਦੇ ਖੇਤ ਗੇੜਾ ਲਾਇਆ ਕਰੋ।
ਕਿਉਂਕਿ ਇੱਥੋਂ ਹੀ ਯਾਰ ਸਭ ਖਾਣੇ ਪੀਣੇ ਆ, ਅਸੀਂ ਰੋਟੀ ਵਗੈਰਾ ਖਾਂਦੇ ਹਾਂ, ਇੱਥੇ ਹੀ ਸਾਰਾ ਕੁਝ ਕਰਦੇ ਆ ਨਾ। ਸਾਰੇ ਸ਼ੌਂਕ ਵਗੈਰਾ ਇੱਥੇ ਹੀ ਪੁਗਾਣੇ ਆ ਸਾਰੇ। ਇੱਕ ਨਾ ਇੱਕ ਗੇੜਾ ਲਾਇਆ ਕਰੋ, ਆਪਦੇ ਫੈਮਿਲੀ ਨਾਲ ਵੀ ਟਾਈਮ ਸਪੈਂਡ ਕਰਿਆ ਕਰੋ। ਹੁਣ ਬਸ ਚੱਲੇ ਆ ਤੇ ਦੇਖਦੇ ਆ ਕੀ ਬਣਦਾ ਹਾਲ ਆ। ਕਈ ਤਾਂ ਰਹਿ ਹੀ ਗਿਆ ਤਾਂ ਅੰਦਰ ਰੱਖੀ ਜਿਹੜੀ ਪਾਣੀ ਦੀ ਵਾਰੀ ਲਾਈ ਸੀ, ਉਹ ਤਾਂ ਰੱਖ ਕੇ ਆਈਏ। ਉਹ ਤੇਰੀ ਸ਼ਰਟ ਕਿੱਧਰ ਆ ਓਏ? ਹੈ ਓਏ, ਤੇਰੀ ਟੀ-ਸ਼ਰਟ ਕਿੱਧਰ ਹੈ? ਉਹ ਮਾਨ, ਟੀ-ਸ਼ਰਟ ਕਿੱਥੇ ਤੇਰੀ?
ਤਾਂ ਉਹਦੀ ਵਾਰੀ ਹੈ।
ਲੈ ਨਾਨੀ ਘਰ ਛੱਡ ਆਇਆ ਤੇਰੇ।
ਕਿਹਨੂੰ?
ਲੋ ਜੀ, ਪਾਣੀ ਦੀ ਵਾਰੀ ਲਾਤੀ ਸੀ, ਹੁਣ ਕਹੀ ਰੱਖਣ ਚੱਲੇ ਆ। ਤੇ ਵਿਕਟਾਂ ਕਿੰਨੀਆਂ ਦੋ ਲਿਆਂਦੀਆਂ ਸੀਗੀਆਂ। ਇੱਕ ਆਹ ਵੇਖ ਲੋ। ਨਹਾ ਕੇ ਹੋਣਾ ਹੈ ਵਾਪਸ ਤੂੰ?
ਹਾਂ।
ਸ਼ਾਬਾਸ਼ ਤੇਰੇ। ਇਹ ਖਾਲੀ ਚ ਹੀ ਨੱਤੇ ਰਹੇ ਸੀਗੇ। ਬਸ ਹੁਣ ਅਸੀਂ ਵੀ ਜਾਂਦੇ ਆ ਕਰਨ ਘਰ ਦਾ ਪ੍ਰੋਗਰਾਮ ਬਣਾਉਂਦੇ ਆ ਤੇ ਫਿਰ ਆਪਾਂ ਮਿਲਦੇ ਹਾਂ ਹੁਣ ਨੈਕਸਟ ਵਲੌਗ 'ਚ। ਠੀਕ ਹੈ।